ਲਓ ਜੀ, ਅਸੀਂ ਚੱਲੇ ਸੀ ਸਾਹਨੇਵਾਲ।
ਸਾਹਨੇਵਾਲ।
ਅਸੀਂ ਚੱਲਣ ਲੱਗੇ ਸੀ ਉੱਥੇ। ਕਿੰਨਾਂ ਦੀ ਦੁਕਾਨ ਆ ਹੈਪੀ ਉਹ?
Red mango.
Red mango ਤੇ ਚੱਲੇ ਸੀ।
ਰੈੱਡ ਮੈਂਗੋ ਚੱਲੇ ਆ ਜੀ। ਆਹ ਦੇਖੋ ਕਿੰਨੀ ਵਧੀਆ ਬਣ ਗਈ।
ਆਹ ਦੇਖ ਲਓ, ਸਾਡੇ ਡੀ ਮਾਰਟ ਖੁੱਲਿਆ।
ਕਿੰਨੀ ਵਧੀਆ ਖੁੱਲ ਗਈ ਜਗ੍ਹਾ।
ਹਾਂ, ਵਧੀਆ ਮਾਰਕੀਟ ਬਣ ਗਈ ਇੱਥੇ ਵੀ। ਕੁੱਤਿਆ ਬਚ ਜਾ।
ਕੁੱਤਿਆ ਕਤੀੜੇ।
ਆਹ ਦੇਖ ਲਓ, ਸਾਡੇ ਫਲੈਟ ਵੀ ਬਣ ਗਏ ਇੱਥੇ।
ਫਲੈਟ ਬਣ ਗਏ ਬਹੁਤ ਵੱਡੇ ਵੱਡੇ।
ਬਾਹਰ ਵਾਂਗੂ, ਬਾਹਰ ਵਾਂਗੂ ਫਲੈਟ ਬਣ ਗਏ ਨਹਿਰ ਤੇ।
ਹੋਰ ਦੇਖੋ।
ਕਿੰਨੇ ਸੋਹਣੇ ਲੱਗਦੇ ਨੇ।
ਕਿੱਡੇ ਕਿੱਡੇ ਫਲੈਟ ਬਣ ਗਏ।
ਹਾਂ, ਮੈਨੂੰ ਲੱਗਦਾ ਉਹ 10-12 ਮੰਜ਼ਲੀ ਹੈ ਨਾ।
ਵੱਧ ਹੋਊ।
ਦੇਖ ਲਓ ਸਾਡੀ ਰੋਡ।
ਨਹਿਰੋ ਨਹਿਰ ਰੋਡ।
ਨਹਿਰੋ ਨਹਿਰ ਸਾਡੀ ਰੋਡ ਜਾਂਦੀ ਹੈ।
ਇਹ ਕਿਹੜੇ ਸਾਲ ਚ ਬਣੀ ਆ ਰੋਡ?
ਜਦ ਅਸੀਂ ਪੜ੍ਹਦੇ ਸੀ ਕਿੰਨੇ, 12 ਤੋਂ ਪਹਿਲਾਂ ਬਣੀ ਆ ਮੈਨੂੰ ਲੱਗਦਾ, 12 ਦੇ ਹਨਾ, 500-600, ਹਾਂ, 500-600।
5-6 ਚ ਬਣੀ ਆ। 2005-6 ਚ।
ਹਾਂ, ਉਦੋਂ ਬਣੀ। ਪਹਿਲਾਂ ਸਿੰਗਲ ਰੋਡ ਹੁੰਦੀ ਸੀ ਇਹ।
ਹਾਂ।
ਇੱਥੇ ਸਾਰੇ ਸਫੈਦਾ ਹੁੰਦਾ ਸੀ।
ਇੱਧਰ ਜਿਵੇਂ ਉਹ ਸਫੈਦਾ ਖੜਾ, ਇੱਧਰ ਵੀ ਸਫੈਦਾ ਹੁੰਦਾ।
ਇੱਧਰ ਵੀ।
ਆਹ ਪਰਲੀ ਸਿੰਗਲ ਰੋਡ ਹੁੰਦੀ ਸੀ।
ਰਾਤ ਨੂੰ ਕੋਈ ਆਉਂਦਾ ਨਹੀਂ ਸੀ ਹੁੰਦਾ, ਡਰਦਾ।
ਪਰਲੀ ਜਮਾਂ ਪਰਲੀ ਹੁੰਦੀ ਸੀ ਕੱਲੀ ਜਮਾਂ ਉਹ।
ਹੁਣ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਜਗ੍ਹਾ ਲੱਭਣੀ ਨਹੀਂ ਹੈਪੀ।
ਹਾਂ, ਬਹੁਤ।
ਬਹੁਤ ਵਧੀਆ ਤਰੱਕੀ ਹੋ ਜਾਣੀ ਹੈ ਇੱਥੇ। ਵਧੀਆ ਮਾਲ ਮੂਲ ਖੁੱਲ ਜਾਣੇ ਨੇ ਸਾਰੇ।
ਮਾਲ ਖੁੱਲ ਜਾਣੇ, ਜਗ੍ਹਾ ਬਹੁਤ ਮਹਿੰਗੀ ਹੋ ਗਈ, ਮਹਿੰਗੀ ਹੋ ਗਈ ਜਗ੍ਹਾ।
ਦੇਖ ਲਓ, ਇੱਥੇ ਕਿੰਨੇ ਸਾਧਨ ਨੇ ਆਪਣੇ, ਸਕੂਟਰੀਆਂ, ਮੋਟਰਸਾਈਕਲ, ਟੈਂਪੂ, ਗੱਡੀਆਂ, ਕਾਰਾਂ।
ਮੋਟਰਸਾਈਕਲ, ਸਕੂਟਰੀਆਂ, ਹਾਥੀ, ਛੋਟੇ ਹਾਥੀ, ਵੱਡੇ ਹਾਥੀ।
ਗਿਣੇ ਨਹੀਂ ਹੁੰਦੇ ਕਿੰਨੇ ਸਾਧਨ ਨੇ।
ਹੋਰ।
ਪੰਜਾਬ ਪੰਜਾਬ ਹੀ ਹੈ ਫਿਰ।
ਪੰਜਾਬ ਪੰਜਾਬ ਹੀ ਆ।
ਹੈਨਾ? ਸਹੀ ਗੱਲ ਆ।
ਲੋਕ ਦੇਖ ਲਾ ਕਿਵੇਂ ਕੋਈ ਜਾਂਦਾ ਲਾਈਨ 'ਚ?
ਹਾਂ, ਨਾ ਨਾ।
ਖਿੱਚੀ ਜਾਂਦੇ ਆ।
ਲਾਈਨ ਲੂਨ ਦੀ ਇੱਥੇ ਕੋਈ ਉਹ ਨਹੀਂ ਹੈਗੀ। ਇੱਥੇ ਆਪਣੇ ਰੂਲ ਨੇ।
ਇੱਥੇ ਸਭ ਦੇ ਆਪਣੇ ਰੂਲ ਨੇ। ਇਹਨੂੰ ਕਹਿੰਦੇ ਆਜ਼ਾਦੀ।
ਆਜ਼ਾਦੀ।
ਆਜ਼ਾਦੀ ਕੀ ਹੈ?
ਇਹ ਆਜ਼ਾਦੀ ਹੈ।
ਬੰਦਾ ਮਰਦਾ ਵਾ।
ਨਹੀਂ, ਲੋਕ ਨਹੀਂ ਨਾ, ਜੇ ਆਪ ਧਿਆਨ ਨਾਲ ਜਾਂਦੇ ਆ ਤਾਂ ਦੂਸਰਾ ਨਹੀਂ ਧਿਆਨ।
ਇੰਨਾ ਆਜ਼ਾਦ ਦੇਸ਼ ਕੋਈ ਨਹੀਂ ਹੈਗਾ ਜਿੰਨਾ ਪੰਜਾਬ ਆਜ਼ਾਦ।
ਪੰਜਾਬ ਆਜ਼ਾਦ, ਹਾਂ, ਸਹੀ ਗੱਲ ਆ। ਬਾਕੀ ਸਾਰੇ ਹੈਪੀ ਉਹ ਨੇ, ਅੰਡਰ ਨੇ, ਆਪਣਾ ਪੰਜਾਬ ਹੀ ਹੈ ਜਿਹੜਾ ਬਿਨਾਂ ਉਹ ਤੋਂ।
ਹੋਰ।
ਵਧੀਆ ਵਾ।
ਹੋਰ।
ਦੇਖ ਲਓ, ਬਾਹਰ ਵਾਂਗੂ ਰੋਡਾਂ ਨੇ ਨਾ।
ਦੇਖ ਲਓ।
ਆਹ ਰੋਡ ਤਾਂ ਜਿਵੇਂ ਬਾਹਰ ਵਾਂਗੂ ਲੱਗਦੀ ਦੇਖ ਲੈ ਵਿੱਚ।
ਹੋਰ।
ਕੈਨੇਡਾ ਨਾਲੋਂ ਘੱਟ ਆ। ਕਹਿੰਦੇ ਇੱਥੇ ਸਭ ਕੁਝ ਮਿਲਤਾ ਹੈ।
ਸਭ ਕੁਝ ਮਿਲਦਾ ਹੈ, ਸਹੀ ਗੱਲ ਹੈ।
ਸਭ ਕੁਝ ਮਿਲਤਾ ਹੈ।
ਵਧੀਆ ਵਾ।
ਹਾਂ, ਗੋਲਡ ਡਸਟ, ਗੋਲਡ ਡਸਟ। ਇੱਧਰਲੇ ਟਰੱਕ ਦੇਖ ਲਓ, ਤੁਹਾਨੂੰ ਬਾਹਰਲੇ ਟਰੱਕ ਦਿਖਾਏ ਸੀ।
ਆ ਜਾਂਦਾ ਬਾਹਰਲਾ ਸੈਮੀ, ਇੰਡੀਆ ਦਾ ਸੈਮੀ।
ਇੱਧਰਲੇ ਟਰੱਕ ਦੇਖ ਲਓ।
ਜਾਂਦਾ 5 ਟਨ।
ਹਾਂ।
ਆਹੀ ਤਾਂ ਹੈਗਾ। ਸਾਹਨੇਵਾਲ ਆ ਗਏ ਆਪਾਂ।
ਸਾਹਨੇਵਾਲ ਆ ਗਏ ਜੀ, ਸਾਹਨੇਵਾਲ।
ਹਾਂ।
ਤੋਂ ਅੱਗੇ ਜਾ ਕੇ ਮੁੜਾਂਗੇ ਰਾਈਟ।
ਰਾਈਟ ਨੂੰ। ਰਾਈਟ ਗਰੇਵਾਲ ਦੀ ਬੱਸ, ਕੀ ਗਰੇਵਾਲ ਲਿਖਿਆ ਇਹਨਾਂ ਨੇ।
ਜਾਂਦੀ ਆ ਗਰੇਵਾਲ ਕੋਚ।
ਡੇਹਲੋਂ ਤੋਂ ਸਾਹਨੇਵਾਲ।
ਡੇਹਲੋਂ ਤੋਂ ਸਾਹਨੇਵਾਲ।
ਸਾਹਨੇਵਾਲ। ਬੱਬੂ ਦਾ ਫੋਨ ਆ ਗਿਆ।
ਇਹ ਪ੍ਰਭ ਦਾ ਆਇਆ।
ਲਓ ਜੀ, ਆ ਗਏ ਅਸੀਂ ਰੈੱਡ ਮੈਂਗੋ। ਇੱਥੇ ਆ ਗੁਰਦੁਆਰਾ ਸਾਹਿਬ ਆ ਗਿਆ ਬਾਬਾ ਜੀ ਦਾ।
Red mango.
Waheguru ਸਾਹਿਬ। ਉਹ ਆ ਗਿਆ।
ਇਹ ਗੋਲਡਨ ਹੱਟ ਲੱਗਦਾ ਮੈਨੂੰ।
ਹਾਂ, ਗੋਲਡਨ ਹੱਟ ਹੀ ਆ ਮੂਹਰੇ।
ਹਨਾ?
ਉਹ ਵਾਲਾ। ਇੱਥੇ ਵੀ ਖੋਲ੍ਹ ਲਿਆ ਨੇ ਗੋਲਡਨ ਹੱਟ ਇੱਕ।
ਹੋਰ।
ਅੱਛਾ। ਡੀ ਮਾਰਟ ਵੀ ਹੈਗਾ ਉਹਦੇ ਅੱਗੇ।
ਹਾਂ, ਡੀ ਮਾਰਟ ਵੀ ਹੈਗਾ। ਇਹਨਾਂ ਨੂੰ ਨੇੜੇ ਆ।
ਇਹਨਾਂ ਨੂੰ ਇੱਥੇ ਨੇੜੇ ਆ, ਹਾਂ, ਆਪਾਂ ਨੂੰ ਉੱਥੇ ਨੇੜੇ ਆ। ਗਿੱਲਾ।
ਗੋਲਡਨ ਹੱਟ।
ਆਪਣੇ ਉਹਦੇ ਵਰਗੇ ਡੀ ਮਾਰਟ, ਇੱਕ ਉੱਥੇ ਆ, ਇੱਕ ਇੱਥੇ ਆ। ਇੰਡੀਅਨ ਆਪਣਾ ਆਹ ਵਾ ਗੋਲਡਨ ਹੱਟ ਵਾਲਾ ਰੈਸਟੋਰੈਂਟ ਆ ਵੱਡਾ ਖੋਲ੍ਹਿਆ ਨੇ। ਜੂਸ ਪੀ ਲਾ, ਔਰੇਂਜ ਦਾ ਪੀਣਾ?
ਪੀਣਾ।
ਦੇ ਤਾਂ ਪੁੱਛਦਾ।
ਹਾਂ। ਰੈੱਡ ਮੈਂਗੋ ਉਹਦਾ ਬੰਦੇ ਦਾ ਹੀ ਆ ਉਹਦਾ, ਗੋਲਡਨ ਹੱਟ ਵਾਲੇ ਦਾ।
ਇੱਕੋ ਹੀ ਆ ਵੀਰੇ, ਇੱਕੋ ਹੀ ਆ।
ਬੰਦਾ ਇੱਕੋ ਹੀ ਆ।
ਬੰਦਾ ਇੱਕੋ ਹੀ ਆ।
ਜਿਹੜਾ ਬੈਠਾ ਫੋਟੋ ਤੇ। ਕਿੰਨਾ ਚਿਰ ਹੋ ਗਿਆ ਉਰੇ ਲਾਉਂਦੇ ਨੂੰ?
ਵੀਰੇ, ਮੈਨੂੰ ਇਸ ਟਾਈਮ, ਮੈਨੂੰ ਆਪ ਨੂੰ, ਬਾਪੂ ਨੂੰ ਤਾਂ ਹੋ ਗਏ 15 ਸਾਲ ਆਹੀ ਰੋਡ ਤੇ।
ਆਹ ਰੋਡ ਤੇ ਕਿ ਅੱਡੇ ਤੇ?
ਆਹੀ ਅੱਡੇ ਤੇ।
ਹਾਂ।
ਮੈਨੂੰ ਹੁਣ 92ਵਾਂ ਸਾਲ ਚੱਲਦਾ ਪਿਆ।
ਲਗਾਤਾਰ। ਡੈਡੀ?
ਡੈਡੀ ਆਹ ਪੁਲ ਟੱਪ ਕੇ ਪਰਲੇ ਪਾਸੇ ਅੱਡਾ ਲਾ ਲਿਆ।
ਦੂਜੇ ਪਾਸੇ?
ਹਾਂਜੀ, ਆਹੀ ਸਾਈਡ ਤੇ ਇੱਥੇ ਲਾਇਆ ਹੋਇਆ।
ਅੱਛਾ, ਆਹੀ ਸਾਈਡ ਤੇ।
ਰਾਜਗੜ੍ਹ ਦੇ ਪਰਲੇ ਪਾਸੇ।
ਠੀਕ ਆ, ਠੀਕ ਆ। ਉਹ ਵੀ ਜੂਸ ਹੀ ਪਿਲਾਉਂਦੇ ਆ? ਠੀਕ ਆ। ਕਿਵੇਂ ਆ ਕੰਮ?
ਉਹਦਾ ਮਿੱਟੀ ਨੂਣ ਬਥੇਰਾ ਪੈ ਜਾਂਦਾ ਹੋਣਾ।
ਜੂਸ, ਓਰੀਜਨਲ ਜੂਸ ਪੀ ਲਓ। ਓਰੀਜਨਲ ਜੂਸ ਪੀਓ ਕਹਿੰਦੇ।
ਤੂੰ ਵੀ ਰੋਕ ਸਕਦਾ, ਮੈਂ ਵੀ ਰੋਕ ਸਕਦਾ, ਆਪਣਾ ਪਾਣੀ ਵੀ ਛਿੜਕੀ ਜਾਂਦਾ, ਜਿੰਨਾ ਮਰਜ਼ੀ ਪਾਣੀ ਛਿੜਕੀ ਜਾਓ। ਪਾਣੀ ਹੋ ਜਾਂਦਾ। ਲਾਉਂਦੇ ਗਰਮੀਆਂ ਸੀਜ਼ਨ ਨਹੀਂ ਲਾਉਂਦਾ, ਉਹ ਠੰਡਾ ਸੀਜ਼ਨ ਲਾਉਂਦਾ ਉਹ।
ਅੱਛਾ, ਗਰਮੀਆਂ ਤੁਸੀਂ ਲਾਉਂਦੇ ਹੋ?
ਉਹ ਠੰਡਾ ਸੀਜ਼ਨ ਦੇ ਪੈਸੇ ਗਰਮੀਆਂ 'ਚ ਮੈਂ ਲਾ ਜਾਂਦੇ ਆ, ਕਤੀਰਾ ਗੁੰਦ ਹੁੰਦੀ ਆ, ਗੰਨੇ ਦਾ ਜੂਸ ਹੁੰਦਾ ਵਾ, ਘੱਟੋ ਘੱਟ ਸਾਰੀਆਂ ਆਈਟਮਾਂ ਹੁੰਦੀਆਂ ਨੇ ਆਪਣੇ ਕੋਲ।
ਹੈਂ? ਲਈ ਫਿਰ।
ਇਹਨੂੰ ਅੰਦਰ ਆ ਦੇਖ, ਵੱਡਾ ਜੇਕਰ ਵੀ ਵੱਡਾ 1.3 ਸਾਈਜ਼ ਦਾ ਫਰਕ ਆ।
ਲਓ ਜੀ, ਅੱਜ ਫੇਰ ਰੋਟੀਆਂ ਖਾਵਾਂਗੇ ਇੱਥੇ ਹੈ, ਤਵੀ ਤੇ ਲਾਈਆਂ ਚੁੱਲ੍ਹੇ ਤੇ। ਇਹ ਨਜ਼ਾਰਾ ਨਹੀਂ ਮਿਲਦਾ ਕਿਤੇ, ਹਨਾ।
ਹੁਣ ਤਾਂ ਉੱਥੇ ਬਥੇਰੇ ਚੁੱਲ੍ਹੇ ਬਣੀ ਜਾਂਦੇ ਨੇ।
ਆਪਣੇ ਆਪਣੇ ਕਿੱਥੇ ਬਣਦੇ ਨੇ ਇੱਥੇ?
ਆਹੋ, ਬਣਦੇ ਆ
ਛੇਤੀ ਨੀ ਨਾ ਬਾਹਲਾ ਬਾਹਲਾ
ਅੱਛਾ
ਬਹੁਤ।
ਛੇਤੀ ਨੀ ਨਾ ਲੋਕ ਅਗਲੇ, ਆਪਾਂ ਇੱਥੇ ਤਾਂ ਆਪਦੀ ਮਰਜ਼ੀ ਨਾਲ ਚੱਕ ਕੇ ਧਰ ਲੈਂਦੇ ਆ।
ਅੱਛਾ, ਆਪਦੇ ਘਰਾਂ 'ਚ ਬਣਾ ਲੈਂਦੇ ਹੋਣੇ ਨਾ ਆਂਟੀ?
ਬਣਾਏ ਹੋਏ ਨੇ ਲੋਕਾਂ ਨੇ।
ਹੂੰ, ਬਣਾ ਲੈਂਦੇ ਹੋਣੇ। ਫਿਰ ਅੱਗ ਉੱਗ ਕਿਵੇਂ, ਧੂਏ ਦਾ ਨਹੀਂ ਕੋਈ ਪ੍ਰੋਬਲਮ ਹੁੰਦੀ?
ਹਾਂ, ਸਾਗ ਸੂਗ ਆ। ਮੇਰੀ ਮਾਸੀ ਦੀ ਕੁੜੀ ਰਹਿੰਦੀ ਆ ਉੱਥੇ ਨੋਮੈਂਟਨ, ਉਹਦੇ ਸਾਗ ਚੁੱਲ੍ਹਾ ਬਣਾਇਆ ਹੋਇਆ ਤੇ ਕੋਲੇ ਪਾਣੀ ਵਾਲੇ ਪਾਈਪ ਦੇ ਕੋਲ, ਤੇ ਬੇਸਮੈਂਟ ਚ ਤਾਂ ਰਹਿੰਦੇ ਸੀਗੇ,
ਹਾਂ। ਅੱਛਾ। ਹਾਂਜੀ ਹਾਂਜੀ।
ਹੋਰ ਪਾਉਣੀ ਆ?
ਤੇ ਸਾਗ ਸੂਗ ਰਹਿੰਦੇ, ਉਹਨੇ ਮੱਕੀ ਦੀਆਂ ਰੋਟੀਆਂ ਬਣਾਈਆਂ ਉੱਥੇ।
ਫਿਰ ਇਹਦੇ ਹੱਥ 'ਚ ਫੜਾ ਦੇ ਨਾ ਜਾਂ ਪਲੇਟ 'ਚ
ਅੱਛਾ
ਮੇਰੀ ਵੀਡੀਓ ਪਾਈ ਉਹਨੇ।
ਧਰ ਦੂੰਗੀ।
ਅੱਛਾ।
ਹਾਂ।
ਉਹ ਤਾਂ ਫੜ ਕੇ ਸੰਭਲ ਕੇ ਲੈ ਕੇ ਜਾਈ। ਚੱਲ ਮੋੜ ਲਈ ਪਲੇਟ ਆਉਣਾ ਤਾਂ ਥੱਲੇ ਕਰ ਮਾੜਾ ਜਿਹਾ।
ਹਾਂ।
ਬਸ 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 ਬਸ, ਥੋੜੀ ਕਰ।
ਸਾਰੇ ਬੈਠੇ ਆ ਰੋਟੀ ਖਾਣ ਨੂੰ ਇੰਤਜ਼ਾਰ 'ਚ, ਮੰਜੇ ਡਾਹ ਲਏ।
ਚੱਕ ਕੇ ਲੈ ਜਾ ਮਾੜੀ ਜੀ।
ਮੈਂ ਮੰਮੀ ਨੂੰ ਪਾ ਦੇ ਪੁੱਤ, ਆਹ ਪਾ ਦੇ ਮੰਮੀ ਨਾਲ ਨਾਲ।
ਮੰਜੇ ਡਾਹ ਲਏ, ਹੁਣ ਰੋਟੀਆਂ ਖਾਵਾਂਗੇ ਬਹਿ ਕੇ।
ਮਿੱਤਰਾਂ ਦਾ ਢਾਬਾ।
ਮਿੱਤਰਾਂ ਦਾ ਢਾਬਾ ਚੱਲਦਾ। ਆ ਦੇਖ, ਪਾਣੀ ਚਾਹੇ ਕਿਸੇ ਨੇ ਘੁੱਟ ਪੀਣਾ, ਕੱਪ ਦੇ ਲਾ ਕਿੰਨੇ ਰੱਖੇ ਆ।
ਮਿੱਤਰ ਨਹੀਂ ਲਾਉਂਦੇ ਨੇ।
ਮੈਂ ਫਰੀਨਾ ਨੂੰ ਕਿਹਾ ਸੀ, ਮੈਂ ਕਿਹਾ ਸਾਰਿਆਂ ਨੂੰ ਲਈ, ਸਾਰਿਆਂ ਨੂੰ ਜਦ ਨਹੀਂ, ਜਦ ਘੱਟ ਲੈ
ਪਾਣੀ ਦਾ ਹੁਣ ਕੋਈ ਇੰਨਾ ਪੀਂਦਾ ਨਹੀਂ।
ਪਾਣੀ ਦਾ ਕੋਈ ਪੀਂਦਾ ਵੀ ਨਹੀਂ।
ਕੇ ਆਉਨੇ ਆ, ਜਦੋਂ ਘੱਟ ਲੈ ਕੇ ਆਉਨੇ ਆ ਫਿਰ ਉਦੋਂ ਪੀ ਲੈਂਦੇ ਨੇ ਸਾਰੇ।
ਆਹੋ, ਹਾਂ,
ਵਿੱਚ ਕੱਪ ਭਰਿਆ ਪਾਤਾ ਹੋਰ।
ਸਹੀ ਗੱਲ ਆ।
ਐਤਕੀ ਤਾਂ ਅਸੀਂ ਚੁੱਲ੍ਹੇ ਤੇ ਢਾਬਾ ਚਲਾਤਾ ਆਪਦਾ।
ਹਾਂ, ਵਧੀਆ ਰੋਟੀ ਤਾਂ ਸਵਾਦ
ਨਹੀਂ, ਵਧੀਆ ਹੈ ਤਵੀ ਤੇ
ਟਾਈਮ ਵੀ ਬਹੁਤ ਲੱਗਦਾ।
ਲੱਗਦੀ ਐ ਸਮੇਂ ਚੁੱਲ੍ਹੇ ਵਾਲੀ ਤਾਂ।
ਔਖਾ ਹੀ।
ਹੂੰ ਹੂੰ।
ਦੋਨੇ ਜਣੀਆਂ ਵਧੀਆ ਰਲ ਮਿਲ ਕੇ ਲਾ ਲੈਂਦੇ, ਨਹੀਂ ਤਾਂ ਗਾਏ ਪਈ ਜਾਂਦਾ।
ਹਾਂ, ਹੋਰ ਨਹੀਂ, ਵਧੀਆ, ਦੋ ਜਣਿਆਂ ਨੂੰ ਤਾਂ ਵਧੀਆ ਲੈ ਜਾਂਦੀਆਂ ਨੇ।
ਇਹ ਭੈਣ ਜੀ ਆਪਣਾ ਕੋਈ ਨਾਂ ਹੀ ਨਹੀਂ ਲੈਂਦਾ, ਦੋ ਜਣੀਆਂ ਦਾ ਨਾਂ ਹੀ ਲੈਂਦੇ ਨੇ।
ਹੂੰ।
ਕਿੰਨੀਆਂ ਚੌਂਕੇ ਨੇ। ਆਹ ਕੁੜੀ ਦਾ ਨਾਂ ਨਹੀਂ ਕੋਈ,
ਆਹੋ।
ਨਾ ਮੁੰਡੇ ਦਾ ਲੈਂਦਾ ਕੋਈ ਨਾਂ, ਨਾ ਬਹੂ ਦਾ ਲੈਂਦਾ ਹੈ।
ਨਾ ਮੁੰਡੇ ਦਾ ਨਾ ਬਹੂ।
ਨਹੀਂ, ਆਏ ਅੱਜ ਜ਼ਿਆਦੇ ਜਾਣੇ ਬੈਠੇ ਆ, ਨਹੀਂ ਤਾਂ ਦੋ ਜਾਣੀਆਂ ਹੀ ਹੁੰਦੀਆਂ ਹੋਣੀਆਂ ਇਹ, ਕਿ ਨਹੀਂ?
ਹੁਣ ਤਾਂ ਸਾਰਾ ਪਰਿਵਾਰ ਆ।
ਸਵੇਰੇ ਸਵੇਰੇ ਦੋ ਹੁੰਦੇ, ਸ਼ਾਮ ਨੂੰ ਤਾਂ ਤਿੰਨ ਚਾਰ ਹੋ ਜਾਂਦੇ।
ਅੱਛਾ।
ਦੇਖ ਲਓ।
ਚਲੋ ਵਧੀਆ, ਰਲ ਮਿਲ ਕੇ ਹੋ ਜਾਂਦਾ।
ਹਾਂ।
ਸਾਗ ਨੂੰ ਤੜਕਾ ਲਾ ਲਿਆ?
ਹਾਂ, ਆਹ ਤੇ ਪਿਆ ਸਾਗ।
ਅੱਛਾ ਅੱਛਾ ਅੱਛਾ, ਠੀਕ ਹੈ।
ਸਾਗ ਗਰਮ ਪਿਆ ਪੂਰਾ ਸਪੀਡ।
ਕਰਨ ਜੇ ਤੇ ਹਰੀ।
ਹੂੰ, ਹਾਂਜੀ।
ਧੁੰਨੀ ਹਰੀ, ਧੁੰਨੀ ਹਰੀ ਹੋਊਗੀ।
ਕਹਿੰਦੀ, ਸੁਨੀਤ ਕਹਿੰਦੀ ਕਹਿੰਦੀ ਉਹਨਾਂ ਦਾ ਖਵਾ ਖਵਾ ਕੇ, ਕਹਿੰਦੀ ਸਾਗ, ਮੱਕੀ ਦੀਆਂ ਰੋਟੀਆਂ, ਆਹ ਪਰੌਂਠੇ, ਕਹਿੰਦੀ ਉਹ ਕਰਤਾ
ਹਾਂ ਹਾਂ ਹਾਂ,
ਰੋਜ਼ ਪਰੌਂਠੇ ਉੱਥੇ ਵਿਆਹ ਵੇਲੇ ਤਾਂ ਰੋਜ਼ ਪਰੌਂਠੇ, ਰੋਜ਼ ਪਰੌਂਠੇ।
ਤਾ।
ਸਹੀ ਗੱਲ ਆ।
ਆ ਮੈਨੂੰ ਵੀ ਪਰਸੋਂ ਉੱਥੇ ਕਹਿੰਦੀ ਸੀ ਨਾਨੀ, ਕਹਿੰਦੀ
ਪਰ ਵਧੀਆ ਲੱਗਿਆ ਉਹਨਾਂ ਨੂੰ ਵੀ ਹਨਾ, ਸਵਾਦ ਲੱਗਦਾ ਸੀ।
ਹਾਂ, ਵਧੀਆ ਲੱਗਿਆ।
ਵਧੀਆ ਲੱਗਿਆ ਹਾਂ।
ਹੂੰ
ਉਹ ਤਾਂ ਹੁਣ ਵੀ ਤਿਆਰ ਸੀ, ਕਹਿੰਦੀ ਮੈਨੂੰ ਆਉਣ ਨੀ ਦਿੰਦੇ ਮਾਮੀ ਇਹ, ਕਹਿੰਦੀ
ਹੂੰ।
ਪਿਆਰ ਆ ਬਹੁਤ।
ਮੇਰਾ ਤਾਂ ਜੀਅ ਕਰਦਾ ਸੀ ਆਉਣ ਨੂੰ।
ਜਦ ਇਹਨਾਂ ਦੀ ਖੜੇ ਪੈਰ ਟਿਕਟ ਲਈ ਉਹਦੀ ਤੇ ਕਿੰਨੀ ਮਹਿੰਗੀ ਟਿਕਟ
ਹੋਰ ਉਹਦੀ ਖੜੇ ਪੈਰ, ਉਹਦੇ ਪਿੱਛੇ ਤਾਂ ਮਰ ਮਰ ਜਾਣ ਸਾਰੇ।
ਹਾਂਜੀ ਹਾਂਜੀ। ਰੌਣਕ ਮੇਲਾ ਇੱਥੇ ਵਾਲਾ ਫੇਰ ਸਾਰਿਆਂ ਨੇ ਦੇਖਣਾ ਹੁੰਦਾ ਵਾ।
ਮੈਂ ਤਾਂ ਚੱਲ ਹੋਰ
ਹਾਂ।
ਨਹੀਂ, ਪਹਿਲਾਂ ਮਿਲਦੀ ਨਹੀਂ ਸੀ ਉਹਦੀ ਟਿਕਟ।
ਪਹਿਲਾਂ ਜਦ ਉਹਦਾ ਨਹੀਂ ਸੀਗਾ ਕਾਰਡ, ਨਹੀਂ ਸੀ ਮੇਰੇ ਖਿਆਲ ਖਨੀ ਪੀਆਰ ਕਾਰਡ ਥਾ, ਵੀਜ਼ੇ ਬੰਦ ਹੋ ਗਏ ਸੀ ਸੱਚ, ਵੀਜ਼ੇ ਬੰਦ ਹੋ ਗਏ ਸੀਗੇ।
ਪਤਾ ਨਹੀਂ ਕੀ ਨਹੀਂ ਸੀ ਵੀਜ਼ੇ ਬੰਦ ਹੋ ਗਏ ਸੀ ਉਹਨਾਂ ਦੇ ਤੇ ਕੈਂਸਲ ਹੋ ਗਈ ਟਿਕਟ। ਨਾਲ ਤਾਂ ਉਹ 1500 ਰੁਪਏ ਡਾਲਰ ਗਿਆ ਤੇ ਨਾਲੇ ਫਿਰ ਖੜੇ ਟਾਈਮ 4000
ਹੂੰ। ਇਹ ਕੋਈ ਨਾ ਕੋਈ ਰੌਲਾ ਜਿਹਾ ਪਿਆ ਹੀ ਰਹਿੰਦਾ ਵਾ।
ਪਿਆ ਹੀ ਰਹਿੰਦਾ ਹਾਂ ਜਦ
ਹਾਂ।
ਨਹੀਂ, ਅੱਗੇ ਵਾਲਾ ਕੰਮ ਆਏਗਾ।
ਹੁਣ ਅੱਗੇ ਵਾਲਾ ਕੰਮ ਨੀ ਵੀ ਬੇਝਿਜਕ ਹੋ ਕੇ ਬੰਦਾ ਜਦ ਮਰਜ਼ੀ ਟਿਕਟ ਲੈ ਲਾ, ਜਦ ਮਰਜ਼ੀ ਵੀਜ਼ਾ ਲਵਾ ਲਾ।
ਹੂੰ, ਸਹੀ ਗੱਲ ਆ।
ਉਹ ਕੰਮ ਨੀ ਹੁਣ।
ਨਾ ਥੋੜੇ ਦਿਨਾਂ ਬਾਅਦ ਸਾਡੇ ਕੋਲ।
ਫਰੀ ਨਹੀਂ ਸੀਗੇ।
ਨਾਲ ਤੁਹਾਡੇ ਸਬਸਕ੍ਰਾਈਬਰ ਵਧਣ।
ਹੁਣ ਆਇਓ, ਨਾਲੇ ਸਾਗ ਤੋੜਾਂਗੇ, ਨਾਲੇ ਬਣਾ ਕੇ ਦੇਵਾਂਗੇ ਤੁਹਾਨੂੰ।
ਹਾਂ ਹਾਂ, ਆਹੋ।
ਹੈ ਵੀ।
ਹਾਂ। ਲੈ ਨੀਤੂ ਵੀ ਆ ਗਿਆ। ਨੀਤੂ, ਤੂੰ ਕੀ ਕਰਨ ਆਇਆ? ਰੋਟੀ ਲੈਣ? ਆਂਟੀ ਕਹੂਗਾ ਮੈਨੂੰ ਨਾ ਵਿੱਚ ਲਿਓ,
ਜਾ ਰੋਟੀ ਦੇ ਚਾਚੇ ਨੂੰ।
ਐਂ ਕਹਿ ਦਿੰਦਾ।
ਇਹਦੇ ਨਾਲ ਫੋਟੋ ਵੀ ਨਹੀਂ ਕਰਾਉਂਦਾ
ਤੈਨੂੰ ਤਾਂ ਲੈਣਾ ਵਿੱਚ ਮੈਂ ਕਿੱਥੇ ਕਾ ਤੂੰ ਲੁਕ ਜਾਂਦਾ ਜਿਹਦੇ ਆਏ ਥੋੜੀ ਲੁਕਣਾ ਹੈ ਵੀ।
ਰੀਨਾ, ਬੱਬੂ ਹੁਣਾਂ ਨੂੰ ਵੀ ਕਿਹਾ ਕਿ ਵੀਰੇ ਰੋਟੀ ਖਾ ਲਓ, ਬਣ ਗਈ।
ਸਾਡਾ ਮੁੰਡਾ ਇੱਕ ਆ ਲੁਕਿਆ ਬੈਠਾ, ਕਹਿੰਦਾ ਮੈਨੂੰ ਵਿੱਚ ਨਾ ਲਓ। ਆਹ ਦੇ,
ਮੰਜੇ ਪੈਰ ਆ ਤੇਰੇ ਦੀਦੇ ਨੇ ਪੈਰ।
ਆਹ ਦੇਖ ਲੈ, ਦੇਖ ਗਿਆ, ਦੇਖ ਗਿਆ।
ਪੈਰਾਂ ਦਾ ਕਿਹੜਾ ਮੂੰਹ ਦੇਖਣ ਲੱਗੀ ਆ।
ਹੁਣ ਤਾਂ ਤੇਰੇ ਕੱਪੜਿਆਂ ਤੋਂ ਪਛਾਣ ਆ ਜਾਣੀ ਆ ਵੀ ਨੀਤੂ ਆ ਇਹ।
ਲੈ ਲਾ ਇੱਧਰ ਦੀ ਆ ਕੇ।
ਨੀਤੂ ਆ, ਨੀਤੂ ਆ। ਉਹਦੇ ਲੱਗ ਗਿਆ, ਲੱਗ ਗਿਆ, ਦੇਖ ਗਿਆ, ਦੇਖ ਗਿਆ, ਆ ਗਿਆ, ਆ ਗਿਆ ਬਸ।
ਦੇਖ ਤਾਂ ਜਾਣੀ ਆ ਤੈਨੂੰ। ਕਹਿੰਦਾ ਇੱਕ ਰੋਟੀ ਦੇ ਦੋ, ਰੋਟੀ ਪਲੇਟ 'ਚ ਪਈ ਆ। ਕਰੀ ਆ।
ਲਓ ਜੀ, ਖਾ ਲਓ ਪਰੌਂਠੇ। ਅੱਜ ਆਲੂ ਵਾਲੇ ਪਰੌਂਠੇ ਚੱਲ ਰਹੇ ਆ, ਰੈਡੀ ਆ।
ਆਲੂ ਵਾਲੇ ਪਰੌਂਠੇ ਚੱਲਣਗੇ ਅੱਜ।
ਸਵੇਰ ਹੋ ਗਈ ਆ।
ਸਵੇਰ ਹੋ ਗਈ।
ਆ ਗਈ ਨਾਨੀ ਸਾਡੀ।
ਹਾਂ, ਝਾੜੂ ਪੋਚਾ ਕਰਤਾ।
ਮਾਤਾ, ਪਾਲਾ ਦੋ ਸੂਟ, ਚੱਲੀਏ ਫਿਰ। ਆ ਚੱਲੀਏ।
ਹੋਰ
ਸਾਰਾ ਕੁਝ ਹੈਗਾ।
ਆ
ਦੋ ਚਾਰ ਸੂਟ ਪਾ ਲਾ
ਰਾਤ ਦਾ ਸਾਰਾ ਕੁਝ ਹੈਗਾ।
ਗਿਆ ਨੀਤੂ।
ਲਫਾਫੇ 'ਚ।
ਨੀਤੂ ਦੀ ਬਣ ਗਈ ਵੀਡੀਓ ਮੈਂ।
ਨੀਤੂ ਦੀ ਹਾਂ, ਕੋਈ ਨਾ, ਹੁਣ ਤਾਂ
ਹਾਂ,
ਚੱਲ ਕੋਈ ਨਾ, ਹੁਣ ਤਾਂ ਨਹਾਤਾ ਹੋਇਆ।
ਤਿਆਰ ਆ, ਰੈਡੀ ਆ ਪੂਰਾ।
ਹੁਣ ਤਾਂ ਤੈਨੂੰ ਜਾਣਦੇ ਆ, ਰਾਤ ਮੈਸੇਜ ਆਇਆ ਦੋ ਬੰਦਿਆਂ ਦੇ, ਕਹਿੰਦੇ ਆਹ ਬੰਦਾ ਕੌਣ ਆ?
ਹਾਂ, ਵੀ ਕਹੇ ਸਾਡਾ ਹੈਗਾ ਨੀਤੂ ਸਿੰਘ।
ਨੀਤੂ ਆ ਇਹ ਮਿਲਖਾ ਸਿੰਘ ਕੱਦੋਂ ਦਾ।
ਇੱਧਰ ਤੇ ਰੱਖ ਲਓ, ਆ ਰੱਖ ਲਓ ਜੀ।
ਹੈਂ?
ਤਿੰਨ ਚਾਰ ਚਾਰ ਪਰੌਂਠੇ ਰੱਖ।
ਦੇਖੋ ਜੀ ਪਰੌਂਠੇ, ਆਲੂ ਵਾਲਾ ਪੇਸਟ ਬਣਿਆ ਪਿਆ,
ਲਓ
ਪੈਕਿੰਗ ਹੋਣ ਲੱਗ ਗਈ, ਡਿਲੀਵਰੀ ਸਾਡੀ ਹੁੰਦੀ ਆ
ਇੰਗਰੀਡੀਅੰਟਸ ਟੈਟ ਆ।
ਡਿਲੀਵਰੀ ਹੋਣ ਲੱਗ ਗਈ ਪਰੌਂਠਿਆਂ ਦੀ।
ਪਰੌਂਠਿਆਂ ਦੀ।
ਰਾਹ ਚ ਨਾ ਸੱਟ ਜੀ ਹੁਣ ਮਿਲਖਾ ਸਿੰਘ, ਚੰਗੀ ਤਰ੍ਹਾਂ ਲਵੇਟ ਲਾ।
ਹੁਣ ਅਸੀਂ ਨਹਾ ਕੇ ਉੱਠ ਕੇ ਰੈਡੀ ਹੋਏ ਹੋਏ ਆ ਕਿ
ਦਹੀਂ ਦੋਹੀਂ ਫਿਰ ਘਰੇ ਹੈ
ਆ ਗਈ ਸਾਡੀ ਨਾਨੀ ਜੀ,
ਹਾਂ, ਦਹੀਂ ਤਾਂ ਹੈਗਾ।
ਬਿਨਾਂ ਇਹ। ਅੱਛਾ।
ਉਹ ਆ ਗਈ ਮਾਸੀ। ਇਹਦਾ ਘਰ ਆ,
ਵੀਡੀਓ ਹੋਰ ਕੀ ਪੀਣਾ ਨੇ
ਰੈਡੀ ਹੈ ਜੀ ਕੰਮ।
ਹਾਂ,
ਪ੍ਰੈਸ ਵਾਲੇ।
ਆ ਗਈ ਸਿਮਰ,
ਅੱਗੇ ਅਸੀਂ ਪਾਈ ਵੀਡੀਓ ਨਾ, ਸਾਨੂੰ ਫਿਰ ਮੈਸੇਜ ਆਇਆ, ਕਹਿੰਦੇ ਸਾਨੂੰ ਤੁਸੀਂ ਘਰ ਦੇ ਹੋਰ ਵੀ ਮੈਂਬਰ ਦਿਖਾਇਆ ਕਰੋ ਵੀ ਕਿਹੜੇ ਨੇ ਤੁਹਾਡੇ।
ਸਿਮਰ ਬੈਠੀ ਆ, ਗੱਲ ਕਰਦੀ ਹੈ ਜੀ ਫੋਨ ਤੇ।
ਆ ਤਾਂ
ਮੈਂਬਰ ਤਾਂ ਵਾਧੂ ਨੇ।
ਅੱਧੇ ਹਜੇ ਕੱਪੜੇ ਧੋਣ ਲੱਗੇ ਹੋਏ ਨੇ ਜੋਰੋ ਜੋਰ ਕੇ।
ਆ ਮੋਰਲੀ ਰੋਟੀ ਖਾ ਲੈ। ਆ ਖਾ ਲਈ ਰੋਟੀ।
ਹਾਂ,
ਬੀਬੀ ਕਿੰਨੇ ਪਰੌਂਠੇ ਖਾਣੇ ਆ?
ਦੋ, ਇੱਕੋ ਹੀ, ਇੱਕ ਨਾ ਕਿੱਥੇ।
ਚਾਰ। ਆਇਓ ਕਹਿ ਸੁਖਵੀਰ ਕਹਿੰਦੀ ਤਾਇਆ ਇੱਕ ਪਰੌਂਠਾ ਖਾਊ।
ਭੋ ਦੋ ਤਾਂ ਜ਼ਰੂਰੀ ਨੇ।
ਮੈਂ ਦੋ ਪੱਕੇ ਖਾਊ। ਕਹਿੰਦੀ ਨਹੀਂ, ਕਹਿੰਦੀ ਆਂਟੀ ਕਿੱਥੇ ਕਹਿੰਦੀ ਦੋ ਪਰੌਂਠੇ।
ਉਹ ਆ ਗਿਆ ਬੱਬੂ, ਜਿੰਮ ਤੋਂ ਆਇਆ।
ਹਾਂ,
ਜਦ ਤਾਏ ਨੇ ਪਰੌਂਠੇ ਖਾਦੇ,
ਆ ਗਈ ਆ ਪਰਲੇ ਪਾਸੇ। ਅੱਛਾ,
ਦਹੀਂ ਫੜ ਲਾ।
ਦਹੀਂ ਆ ਉਰੇ ਲਿਆ, ਦਹੀਂ ਥੋੜਾ ਜਿਹਾ ਘੱਟ ਸੀਗਾ, ਉਰੇ ਲਿਆ।
ਮੈਂ ਕਿਹਾ ਜਦ ਤਾਏ ਨੇ ਪਰੌਂਠੇ ਖਾਦੇ, ਪਰੌਂਠੇ ਖਾ ਕੇ ਤਾਇਆ ਤਿੰਨ।
ਦਵਾਈ ਇੰਨੀ ਆ ਬੋਤਲਾਂ।
ਉਹ ਸਪਰੇਅ ਕਰਨੀ ਹੈ।
ਅੱਛਾ,
ਕਣਕ ਦੀ ਦਵਾਈ ਹੈ ਬੇਟਾ।
ਓਕੇ ਜੀ।
ਸੁਖਵੀਰ ਕਹਿੰਦੀ ਆਂਟੀ ਤੈਨੂੰ ਤਾਂ ਕਹਿੰਦੀ ਪੱਕਾ ਪਤਾ ਸੀ।
ਅਮਨ ਨੂੰ ਭੇਜੀ ਬੱਬੇ ਅੰਦਰੋਂ, ਅਮਨ ਨੂੰ ਭੇਜੀ।
ਇਹਨੂੰ ਲਾ ਦੇ ਘਿਓ, ਮੈਂ ਚੱਕ ਦੇ ਅਮਨ ਨੂੰ।
ਉੱਚਾ ਨਹੀਂ ਮੈਂ ਬੀਬੀ, ਇੱਧਰ ਨੂੰ ਕਰੋ, ਉੱਚੀ ਨਵੀਂ ਜਗ੍ਹਾ ਤੇ ਰੱਖਿਆ ਹੋਇਆ।
ਹਿੱਲਦਾ ਹੋਊਗਾ ਉਹ ਪਰਲਾ ਪਾਸਾ ਹੁਣ।
ਉਹ ਪਰੇ ਨੀਵਾਂ ਵਾ ਨਾ ਜਗ੍ਹਾ।
ਕੋਈ ਨਾ, ਚੱਲ ਝੂਟੇ ਮਾਟੇ, ਇੱਧਰ ਆ ਜਾਓ।
ਇਹਦਾ ਹੈ ਨਹੀਂ ਉਹ ਲੂਮਣਾ ਨਹੀਂ। ਨਹੀਂ, ਇਹਦਾ ਲੂਮਣਾ ਨਹੀਂ ਹੈਗਾ।
ਹੈਂ? ਅੱਛਾ, ਉਹ ਨਿਕਲਿਆ ਹੋਣਾ ਪੈਰ।
ਉਹ ਪਿਆ ਕੁੱਟਿਆ ਮੇਰੇ ਖਿਆਲ।
ਹੂੰ,
ਉਹ ਫਿਰ ਪਾ ਦੋ ਉਹਦੇ ਵਿੱਚ ਉੱਟਿਆ ਹੋਇਆ ਫੈਵੀਕੋਲ ਨਾਲ ਜੋੜ ਦੋ।
ਕੁੱਟਿਆ ਲੱਗਦਾ ਉਹ।
ਝੂਟੇ ਆਉਂਦੇ ਆ ਝੂਟੇ।
ਫੈਵੀਕੋਲ ਨਾਲ ਜੋੜ।
ਝੂਟੇ ਆਉਂਦੇ ਆ ਝੂਟੇ।
ਪੱਕਾ ਹੀ ਫਿਕਸ ਕਰ ਦੋ ਉਹਨੂੰ।
ਦੇਖੋ ਜੀ
ਉਹ ਮੈਨੂੰ ਇਹਦਾ ਟਾਈਮ ਲੱਗਦਾ ਹੈਗਾ।
ਆ ਦਹੀਂ ਰਲਾ ਲਾ ਪੁੱਤ ਬੱਚੇ ਦੇ, ਜਾਂ ਫਿਰ ਅੱਡ ਕੱਡ ਵੀ ਲਿਆ, ਫਿਰ ਉਹਦੇ ਵਿੱਚ ਪਾ ਲਾ, ਵਿੱਚੇ ਪਾ ਦੇ ਫਿਰ ਜੇ ਭਰਿਆ ਨਾ ਹੋਵੇ
ਵਿੱਚ ਹੀ ਪਾ ਦੇਣੀ।
ਸਿਮਰ ਆਈ, ਇਹ ਗੱਲ ਕਰਦੀ ਹੈ ਫੋਨ ਤੇ ਉੱਤੇ,
ਤਾਂ। ਆਹੋ, ਫਿਰ
ਇਹ ਤਾਂ ਖਾਲੀ ਆ।
ਫਿਰਦਾ ਕੀ ਆ?
ਖਾਲੀ ਹੈ ਤਾਂ ਗਲਾਸ, ਪਾਣੀ ਤਾਂ ਆ ਪਿਆ ਹਜੇ।
ਕਹਿੰਦੀ ਤੁਸੀਂ ਕਦੋਂ ਆਉਣਾ ਵਾਈ ਪੁੱਛਦੀ ਰਹਿੰਦੀ ਹੈ।
ਆ ਲੂਣ ਪਾ ਦੇ ਦਹੀਂ ਇੱਕ ਕਰ ਦੇ ਪਰੌਂਠਾ।
ਕਿ ਆ ਜਾਂਗੇ, ਪਰੌਂਠੇ ਕੌਣ ਖਾਊਗਾ? ਆ ਜਾਂਗੇ, ਪਰੌਂਠਾ ਕੌਣ ਖਾਊਗਾ?
ਆ ਥੋੜਾ ਜਿਹਾ ਪਾਣੀ ਆ ਲੈ
ਆ ਜਾਂਗੇ, ਪਰੌਂਠਾ ਕੌਣ ਖਾਊਗਾ?
ਕਹਿੰਦਾ ਤੂੰ ਬਹਿ ਜਾਨੀ ਇਹਦੇ ਤੇ ਆ
ਹੋਰ ਹੈ
ਥੱਲੇ ਨੀਵੇਂ ਵਾਲੇ ਤੇ ਬਹਿ ਨਹੀਂ ਹੁੰਦਾ ਨਾ,
ਮੈਨੂੰ ਦੇ ਦੇ ਆ।
ਕੀ ਆ? ਹਾਂ ਲਿਆ ਮੈਨੂੰ ਦੇ ਦੇ।
ਨੀਵੀਆਂ ਪੀੜ੍ਹੀਆਂ ਤੇ ਨਹੀਂ ਬਹਿ ਹੁੰਦਾ।
ਆ ਲੈ ਲੈ, ਮੈਨੂੰ ਤਾਂ ਆਹੀ ਵਧੀਆ ਲੱਗਦੀ ਆ।
ਲੈ ਲੈ ਫੱਟੀ ਤੇ ਆ ਕਰਨਾ ਤਾਂ ਬਹਿ ਜਾਂਦੀ ਆ
ਇਹ ਤਾਂ ਬਹਿ ਜਾਂਦੀ ਹੁੰਦੀ।
ਮੈਨੂੰ ਤਾਂ ਇਹੀ ਵਧੀਆ ਲੱਗਦੀ ਛੋਟੀਆਂ।
ਲੱਗੇ।
ਆਹ ਸੁਖਵੀਰ ਨੇ ਕਿਹੜਾ ਚਿੱਟਾ ਸੂਟ ਸਵਾਉਣਾ?
ਚਿੱਟਾ ਉਹਨੇ ਸਮਾਉਣਾ, ਜੀਜੀ ਨੂੰ, ਰਹਿਤ ਨੂੰ ਸਮਾਉਣਾ।
ਅੱਛਾ ਰਹਿ।
ਮੰਮਾ ਖਾਣ ਲੱਗੀ ਆ ਜੀ ਰੋਟੀ, ਸਾਰਿਆਂ ਨੇ ਖਾ ਲਈ।
ਨਹੀਂ, ਮਾੜੀ ਮੋਟੀ ਹੋਈ ਆ, ਤਾਂ ਹੀ ਤਾਂ ਰੜਦੇ ਨੇ।
ਉਹਨਾਂ ਮੈਂ ਇੱਕ ਬਰਫੀ ਰਹਿ ਗਈ ਬਸ।
ਆਹ ਲੱਕੜ ਦੂਜੀ ਨੂੰ ਵੀ ਕਰ ਦਿੱਤੀ।
ਕਈ ਵਾਰ ਜ਼ਿਆਦਾ ਤੇਜ਼ ਹੋ ਜਾਂਦੀ ਹੈ।
ਫਿਰ ਜ਼ਿਆਦੇ ਹੋ ਜਾਂਦੀ, ਜਦ ਮਾੜਾ ਜਿਹਾ ਹੋ ਜਾਵੇ।
ਬੀਬੀ, ਉਧਰ ਦੇਖ ਫੋਨ ਕਰੀ।
ਦੋ ਚੱਲਦੇ ਆ। ਰੋਟੀ ਨਾ ਬੰਦ।
ਲਓ ਜੀ, ਚੱਲਦੀ ਅੱਗ।
ਤੈਂ ਵੀ ਐਂ ਕਰਿਆ ਕਰ।
ਬਾਹਲਾ ਖਰਾਬ ਆ, ਤਾਏ ਦੀ ਰੀਸ ਕਰਦਾ ਇਹ।
ਅੱਛਾ, ਹੱਥ ਜਿਹਾ
ਤਾਇਆ ਇੱਕਣੇ ਪੀਂਦਾ ਤੀ, ਹੁਣ ਚਾਹ।
ਹਾਂ।
ਹੁਣ ਕੀ ਦਿੱਤੀ ਉਂਗਲੀ ਟੁੱਟੀ ਹੋਈ ਬਣਾਈ ਸੀ ਜਿੱਥੇ।
ਸੈਮੀ, ਉਰੇ ਆ, ਉਰੇ ਆ। ਮੇਰੇ ਨਾਲ ਨੀ ਖੇਡਣਾ, ਦੇਖੀ ਮੱਟੋ ਨਾਲ ਹੀ ਖਹਿਣਾ ਇਹਨੇ।
ਇਹਦਾ ਗਲੀ ਨਿਆਣੇ ਗਲੀ ਦੇ ਆ ਜਾਂਦੇ।
ਦੇਖ ਲੈ ਲੈ, ਦੇਖੀ ਚੱਪਲ ਨਹੀਂ ਚੱਕਣ ਦੇਣੀ ਲੱਭੂ। ਸਾਰਾ ਪਤਾ ਦੇਖ ਲੈ।
ਹੂੰ।
ਉਹਦੇ
ਸੈਮੀ।
ਸੈਮੀ।
ਸੈਮੀ, ਬਾਲ ਨਾਲ ਖੇਡ, ਬਾਲ ਨਾਲ।
ਕੰਬਰ ਬਾਲ ਲਿਆ ਰਹੀ, ਫਿਰ ਵੀਡੀਓ ਬਣਾਈ ਆ।
ਆ ਜਾ।
ਹੱਥ ਹਰੀ ਫਿਰ ਖੱਟੀ ਹੈ।
ਬਾਲ ਕਿੱਥੇ ਆ ਤੇਰੀ?
ਬਾਲ ਲੈ ਕੇ ਆ।
ਓਏ, ਬਾਲ ਲੈ ਕੇ ਆਇਆ,
ਜਾ ਬਾਲ ਲਿਆ।
ਕੰਬਰ ਲਿਆ ਬਾਲ ਉਹਦੇ।
ਕੰਬਰ ਬਾਲ ਲਿਆ।
ਆ ਜਾ ਪਾ ਕੇ ਲੈ ਚੜ ਗਈ ਬਾਲ।
ਅੱਛਾ, ਬਾਲ ਦਾ ਪਤਾ ਇਹਨੂੰ।
ਜਾ ਬਾਲ ਲੈ ਕੇ ਆ।
ਆੜੀ ਪਿਉਰੇ ਨੂੰ ਸੱਟ।
ਆ ਦੇ।
ਬਾਲ ਨਾਲ ਤਾਂ ਬਹੁਤ ਲੜਾਈ ਕਰਦਾ ਹੁੰਦਾ।
ਦੇਖ ਲੈ।
ਹਾਊ। ਉਹ ਆ ਗਈ ਬਾਲ, ਆ ਗਈ ਉਹਦੇ, ਉਹਦੇ ਬਾਲ ਆ ਗਈ। ਓਏ
ਲੱਤ ਇਹਦੀ ਦੁਖਦੀ ਆ, ਮੇਰਾ ਦਿਲ ਮੇਰਾ ਘਟੀ ਜਾਂਦਾ ਵਾ ਵੀ ਵਿਚਾਰੀ ਨੂੰ।
ਕਹਿੰਦੀ ਮੈਨੂੰ ਬਣਾ ਦੇ।
ਆ ਦੇ, ਆ ਗਈ ਬਾਲ, ਆ ਗਈ।
ਰੌਲਾ
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਫੜ ਲਾ, ਫੜ ਲਾ, ਫੜ ਲਾ।
ਲੈ ਸੈਮੀ, ਦੇ ਦੇ ਬਾਲ। ਸੈਮੀ, ਬਾਲ ਦੇ ਦੇ।
ਇੱਧਰ ਨੂੰ ਹੋ ਜਾ
ਦੇਖੀ ਕਦੇ ਸੈਮੀ, ਬਾਲ ਦੇ ਦੇ।
ਹਾਂ, ਕਹਿੰਦੀ
ਕਹਿੰਦੀ ਨਾ ਦਵਾਂ।
ਤੇਰੇ ਪੈਰਾਂ 'ਚ ਐ ਘੁੱਟ ਲੈਂਦੀ ਆ। ਦੇ ਦੇ ਬਾਲ ਸੈਮੀ, ਬਾਲ ਦੇ ਦੇ ਸੈਮੀ।
ਬਾਲ ਦੇ ਦੇ, ਬਾਲ ਦੇ ਦੇ,
ਆਈ ਕਰਦੀ ਦੇ ਵਿੱਚ ਹੁਣ।
ਦੇ
ਬਾਲ ਦੇ ਦੇ, ਬਾਲ ਦੇ ਦੇ,
ਹਾਂ।
ਨਹੀਂ ਦੇਣੀ ਕਹਿੰਦੀ, ਦੇਖੀ।
ਬਾਲ ਦੇ ਦੇ, ਬਾਲ ਦੇ ਦੇ,
ਸੈਮੀ ਦੇ ਦੇ।
ਨਹੀਂ,
ਬਾਲ ਦੇ ਦੋ।
ਦੇ ਦੇ, ਦੇ ਦੇ, ਬਾਲ ਦੇ ਦੇ।
ਇਹ ਤਾਂ ਚੱਕ ਨਹੀਂ ਹੁੰਦੀ ਮੂੰਹ ਤੋਂ ਬਸ। ਇਹ ਵੱਡੀ ਆ ਬਹੁਤ ਇੱਕ ਛੋਟੀ ਹੈਗੀ ਆ, ਉਹ ਵੀ ਪਤਾ ਨੀ ਦੇਖੀ ਹੁਣ ਐ ਲੈ।
ਹਾਂ, ਬਾਲ ਵੱਡੀ ਆ।
ਦੇ ਦੇ, ਦੇ ਦੇ, ਦੇ ਦੇ, ਦੇ ਦੇ, ਦੇ
ਨਹੀਂ ਦੇ। ਕਹਿੰਦੀ ਲੜਾਈ।
ਕਹਿੰਦੀ ਹੱਥ ਨਾ ਲਾ ਤੂੰ, ਮੈਂ ਦੱਬੀ
ਦੇ
ਨਹੀਂ ਨਹੀਂ ਫੜਦੀ ਆ।
ਬੈਠੀ ਆ ਵਿੱਚ।
ਦੇ ਬਾਲ ਦੇ।
ਉਹ ਦੋਨਾਂ ਪੈਰਾਂ ਨਾਲ ਬੜੀ
ਦੇ ਦੇ ਬਾਲ ਸੈਮੀ, ਦੇ ਦੇ।
ਸੈਮੀ, ਬਾਲ ਦੇ ਦੇ।
ਤੁਸੀਂ ਕਰਿਓ, ਤੁਸੀਂ
ਸੈਮੀ, ਦੇ ਬਾਲ, ਬਾਲ ਦੇ।
ਬਾਲ, ਬਾਲ, ਬਾਲ ਆ ਗਈ।
ਨਹੀਂ, ਹੁਣ ਖੇਡਣ ਲੱਗ ਗਈ ਉਹਦੇ ਪੈਰ ਨਾਲ।
ਆ ਲੈ ਲੈ ਬਾਲ, ਲੈ ਲੈ, ਲੈ ਲੈ, ਲੈ ਲੈ ਬਾਲ, ਲੈ ਲੈ।
ਨਹੀਂ ਆਉਂਦੇ।
ਦੇ ਦੇ ਦੇ।
ਰੌਲਾ ਪਾਉਂਦੀ ਵੀ ਮੈਨੂੰ ਦੇ, ਮੈਨੂੰ ਦੇ।
ਸੈਮੀ, ਬਾਲ ਦੇ ਦੇ।
ਨਾ ਕਹਿੰਦੀ
ਕਹਿੰਦੀ ਹੁਣ ਨੀ ਦੇਣੀ।
ਇਹ ਨਹੀਂ ਦੇਣੀ ਕਹਿੰਦੀ।
ਪੈਂਦੀ।
ਪੈਰਾਂ 'ਚ ਹੱਥ ਘੁੱਟ ਲੈਂਦੀ ਹੈ ਨਾ।
ਸੈਮੀ, ਦੇ ਦੇ ਬਾਲ। ਸੈਮੀ, ਬਾਲ ਦੇ ਦੇ। ਦੇ ਦੇ ਬਾਲ, ਦੇ ਦੇ ਬਾਲ, ਦੇ ਦੇ।
ਕਮਲੀ ਹੋ ਜਾਂਦੀ ਹੈ ਬਾਲ ਨਾਲ ਤਾਂ ਨਿਆਣੇ ਆ ਜਾਂਦੇ ਇੱਥੇ, ਬਾਲ ਨਾਲ ਖਿਲਾਈ ਜਾਂਦੇ।
ਸੈਮੀ, ਦੇ ਦੇ ਬਾਲ।
ਦੇ ਦੇ।
ਦੇ ਦੇ ਸੈਮੀ, ਬਾਲ ਦੇ।
ਆਉਂਦੀ ਆ।
ਦੋਨਾਂ ਹੱਥਾਂ ਨਾਲ ਘੁੱਟ ਲੈਂਦੀ ਆ।
ਪੈਰ ਫੜਦੀ ਆ ਉਹਦੇ। ਆ ਉਹਦੇ, ਉਹਦੇ ਬਾਲ।
ਉਹਦੇ ਬਾਲ। ਇਹਨੇ ਕਹੀ ਕਿਤੇ ਲੈ ਗਈ।
ਦੇ ਦੇ ਬਾਲ, ਬਾਲ ਦੇ ਦੇ, ਦੇ ਦੇ ਬਾਲ, ਦੇ ਦੇ।
ਖਿਲਾਰ ਕੇ ਬਹਿ ਜਾਂਦੀ।
ਬਾਲ ਦੇ ਦੇ ਸੈਮੀ। ਹਾਂ।
ਤੈਨੂੰ ਤਾਂ ਦੇ ਦਿੰਦੀ ਐ, ਤੇਰੇ ਤੋਂ ਡਰਦੀ ਐ।
ਸੈਮੀ, ਬਾਲ ਦੇ।
ਥੱਲੇ ਦੱਬੀ ਕਹਿੰਦੀ ਨਾ।
ਸੈਮੀ, ਬਾਲ ਦੇ।
ਆ ਸਟੈਂਡ ਜਿਹਾ ਹੁਣ ਬਣਵਾਇਆ। ਹਾਂਜੀ, ਅੱਜ ਅਸੀਂ ਪਹਿਲਾਂ ਚਲੇ ਗਏ ਵੱਡੀ ਭੈਣ ਕੇ ਘਰੇ ਤੇ ਪਹਿਲਾਂ ਸੀਗਾ ਸਾਨੂੰ ਸਾਨੇ ਵਾਲਾ ਕੰਮ ਸੀਗਾ, ਫਿਰ ਅਸੀਂ ਵੱਡੀ ਭੈਣ ਕੇ ਘਰੇ ਚਲੇ ਗਏ ਤੇ ਉਸ ਤੋਂ ਬਾਅਦ ਉੱਥੇ ਰਾਤ ਰਹੇ ਤੇ ਰੋਟੀ ਪਾਣੀ ਖਾਧਾ ਤੇ ਬੈਠੇ ਰਹੇ, ਗੱਲਾਂ ਬਾਤਾਂ ਮਾਰੀ ਗਏ। ਤੇ ਫਿਰ ਅਸੀਂ ਦੂਸਰੇ ਦਿਨ ਆਲੂ ਵਾਲੇ ਪਰੌਂਠੇ ਖਾਧੇ। ਉਹਨਾਂ ਨੇ ਆਲੂ ਵਾਲੇ ਪਰੌਂਠੇ ਬਣਾ ਲਏ। ਸਵੇਰੇ ਉੱਠੇ, ਚਾਹ ਪਾਣੀ ਪੀਤਾ ਤੇ ਫਿਰ ਆਲੂ ਵਾਲੇ ਪਰੌਂਠੇ ਖਾਧੇ। ਮੁੜ ਕੇ ਅਸੀਂ ਸ਼ਾਮ ਨੂੰ ਆ ਗਏ ਸੀ ਘਰ, ਫਿਰ ਛੋਟੀ ਭੈਣ ਦੇ ਘਰ ਆ ਗਏ ਸੀਗੇ। ਫਿਰ ਉਹਨਾਂ ਨੂੰ ਮਿਲ ਕੇ ਤੇ ਫਿਰ ਅਸੀਂ ਆਪਣੇ ਘਰ ਆ ਗਏ ਸੀਗੇ।
ਤੇ ਹੁਣ ਅਸੀਂ ਆਪਣਾ ਫ੍ਰੀ ਹੋ ਕੇ ਬੈਠੇ ਸੀ, ਮੈਂ ਕਿਹਾ ਚਲੋ ਬਲੌਗ ਨੂੰ ਪਾ ਦਈਏ, ਨਾਲੇ ਬਲੌਗ ਦਾ ਕਰੀਏ ਐਂਡ। ਬਲੌਗ ਨੂੰ ਦੇਖਿਓ ਐਂਡ ਤੱਕ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਦੱਸਿਓ ਕਿਵੇਂ ਲੱਗਦਾ। ਹਾਂਜੀ, ਰਿਸ਼ਤੇਦਾਰੀਆਂ 'ਚ ਮਿਲਦੇ ਸੀ ਤੇ ਫਿਰ ਬੇਟੇ ਨੇ ਚਲੇ ਜਾਣਾ ਵਾ ਉੱਥੇ ਨੂੰ, ਬਾਹਰ ਨੂੰ। ਹਾਂਜੀ, ਮੈਂ ਰਹੂੰਗੀ, ਫਿਰ ਦੇਖਦੇ ਹਾਂ ਜਿਵੇਂ ਵੀ ਹੋਊਗਾ, ਜਿਸ ਤਰ੍ਹਾਂ ਦਾ ਬਲੌਗ ਬਣੂਗਾ ਫਿਰ ਪਾਇਆ ਕਰਾਂਗੇ। ਹਾਂਜੀ, ਚਲੋ ਠੀਕ ਆ ਜੀ, ਓਕੇ ਬਾਏ ਫਿਰ। ਓਕੇ ਜੀ।